ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਥਾਰਾ? ਤੇ ਸਵਾਗਤ ਹੈ ਥਾਰਾ ਨਵਾਂ ਬਲੌਗ ਮਾ। ਤੇ ਅੱਜ ਦੇਖ ਸਕਦੇ ਸਵੇ ਸਨੋ ਜਿਹੜੀ ਕੀ ਪੈ ਰਹੀ ਹੈ, ਚੈੱਕ ਕਰੋ ਉੱਧਰ। ਤੇ ਆਹ ਦੇਖੋ ਉਰੇ ਤੁਰਨੇ ਵਾਲੀ ਜਗ੍ਹਾ ਵੀ ਹਲੇ ਸਾਫ਼ ਨਹੀਂ ਹੋਈ, ਕਿਉਂਕਿ ਹੁਣੇ ਹੁਣੇ ਪੈ ਕੇ ਹਟ ਰਹੀ ਹੈ। ਆਹ ਦੇਖੋ ਕਿੰਨੀ ਸਨੋ ਪੈ ਰਹੀ। ਦੋ ਹਜ਼ਾਰ ਪੱਚੀ ਕੀ ਪਹਿਲੀ ਸਭ ਤੋਂ ਜ਼ਿਆਦਾ ਸਨੋ ਪਈ ਹੈ। ਟਰੋਨ ਦੱਸੇ ਕੱਲ੍ਹ ਕੋਈ ਸੜਕ ਜੀ ਤਾਂ ਸਾਫ਼ ਹੋ ਗਈ। ਆਵਾਜ਼ ਥੋੜੀ ਪਟੀ ਵੀ ਆਣੀ ਕਿਉਂਕਿ ਗਲਾ ਜਿਹਾ ਖਰਾਬ ਹੈ ਫਿਰ। ਆਹ ਦੇਖੋ ਕਿੰਨੇ ਘੈਂਟ ਲੱਗ ਰਹੇ। ਵਾਹ, ਆ ਸਾਫ਼ ਕਰ ਰਹੇ ਸਵੇਰ ਸਵੇਰ ਹੀ। ਗੱਡੀਆਂ ਚੈੱਕ ਕਰੋ, ਪੂਰੀ ਭਰ ਗਈ ਆ ਨਾ। ਠੰਡ ਨਹੀਂ ਲੱਗ ਰਹੀ ਪੂਰਾ ਵੀ ਹੱਥਾਂ ਨੂੰ, ਜਿਸ ਤਰ੍ਹਾਂ ਪਹਿਲਾਂ ਸੁੰਨ ਹੋ ਜਾਂਦੇ ਤੇ ਉਹ ਨਹੀਂ ਲੱਗ ਰਹੀ। ਜਿਨ੍ਹਾਂ ਨੇ ਵੀ ਹੁਣ ਕੰਮ ਪਾ ਜਾਣਾ, ਪਹਿਲਾਂ ਗੱਡੀਆਂ ਸਾਫ਼, ਫਿਰ ਡਰਾਈਵਰ ਸਾਫ਼ ਕਰੂੰਗੇ, ਫੇਰ ਕਿਤੇ ਜਾ ਕੇ ਨਿਕਲੂਗੀ ਗੱਡੀਆਂ ਇਹਨਾਂ ਦੀਆਂ। ਹਲੇ ਰੋਡ ਵਾਲੀ ਸੜਕ ਵੀ ਨਹੀਂ ਸਾਫ਼ ਕਰੀ। ਇੱਥੇ ਟਰੱਕ ਆਉਂਦੇ ਦੋ ਬੜੇ ਬੜੇ, ਉਨਕੇ ਮੂਹਰੇ ਸਕੰਜੇ ਲਗੇ ਵੀ ਹੁੰਦੇ ਜਿਹੜੇ ਬਰਫ਼ ਨੂੰ ਚੱਕ ਚੱਕ ਕੇ ਮਾਰਦੇ। ਫਿਰ ਉਹ ਪਿੱਛੇ ਤੋਂ ਨੂਣ ਗੇਰਦੇ ਆ ਕਿ ਸਾਰੀ ਸਨੋ ਪਿਘਲ ਜੇ। ਉਹ ਆਉਂਗੇ। ਹਲੇ ਸਾਰੀ ਬੱਸਾਂ ਡਿਲੇ ਹੋ ਗਈਆਂ ਬਾਈ, ਕਿਉਂਕਿ ਜ਼ਿਆਦਾ ਹੋਈ ਵੀ ਬਰਫ਼ ਤੇ ਥੋੜੀ ਜਿਹੀ ਦਿੱਕਤ ਆਵਾ ਬੱਸਾਂ ਨੂੰ ਵੀ, ਸਲਿੱਪ ਵਗੈਰਾ ਕਰਦੀਆਂ ਤੇ ਸਲੋ ਹੋ ਜਾਂਦਾ ਸਾਰਾ, ਟ੍ਰੈਫਿਕ ਸਲੋ, ਸਾਰਾ ਕੁਝ ਸਲੋ। ਚੈੱਕ ਕਰੋ। ਆ ਪਲਾਜ਼ਾ ਆ ਗਿਆ brampton ਦਾ, ਦੇਖੋ ਜੀ। ਪਲਾਜ਼ਾ ਵੀ ਨਹੀਂ ਸਾਫ਼ ਹੋਇਆ ਹਲੇ ਤੱਕ ਤਾਂ, ਨਹੀਂ ਤਾਂ ਪਲਾਜ਼ੇ ਵੀ ਸਾਫ਼ ਹੋ ਜਾਂਦੇ ਆ। ਮੈਂ ਬੱਸ ਲੈਣੀ, ਮੇਰੀ ਬੱਸ ਉਹ ਉਧਰਲੀ ਸਾਈਡ ਆਣੀ, ਉਹ ਉੱਥੇ ਆਣੀ। ਮੂੰਹ ਲੁਕੋ ਕੇ ਨਿਕਲਣਾ, ਜ਼ੁਕਾਮ ਨਾ ਹੋ ਜੇ, ਪਰ ਐਤਕੀ ਖੰਘ ਹੋ ਗਈ ਜੀ, ਗਲਾ ਖਰਾਬ ਹੋ ਗਿਆ। ਸਨੋ ਪਈ ਜਾਣੀ ਮੈਨੂੰ ਲੱਗਦਾ ਅੱਜ ਸਾਰਾ ਪੂਰਾ ਦਿਨ ਪਊਗੀ, ਜਿੱਦਾਂ ਦਾ ਟੈਂਪਰੇਚਰ ਦੱਸ ਰਿਹਾ। ਬੱਸ ਮਿਲ ਜੇ ਬਸ ਹੁਣ, ਹੋਰ ਦਾ ਕੋਈ ਚੱਕਰ ਨਹੀਂ ਆਪਾਂ ਨੂੰ।
ਬਰਫ਼ ਵਿੱਚ ਟ੍ਰੈਫਿਕ ਸਲੋ ਹੋ ਜਾਂਦਾ। ਮੇਰੀ ਲਾਈਟ ਹੋਈ ਵੀ ਆ, ਉਹ ਕ੍ਰਾਸ ਕਰੀਏ ਪਹਿਲਾਂ, ਫਿਰ ਕਰਦੇ ਆ ਗੱਲਬਾਤ। ਆਹ ਦੇਖੋ, ਕਿੱਧਰ ਨੂੰ ਜਾਈਏ, ਰਸਤਾ ਹੀ ਨਹੀਂ ਹੈਗਾ। ਸਲਿੱਪ ਕਰ ਰਹੇ ਪੈਰ ਬਹੁਤ ਜ਼ਿਆਦਾ। ਟ੍ਰੈਫਿਕ ਲਾਈਟਸ ਦੇਖੋ, ਸਨੋ ਗੈਲ ਭਰ ਗਏ ਨਿਸ਼ਾਨ ਇਹਨਾਂ ਦੇ। ਕੰਮ ਬਾਅਦ ਲੇਟ ਪਹੁੰਚੂਗਾ ਕਿਉਂਕਿ ਬੱਸਾਂ ਨਹੀਂ ਆ ਰਹੀ ਟਾਈਮ ਪਾ। ਚੈੱਕ ਕਰੋ ਉਧਰ, ਤੇਜ਼ ਹੋ ਗਈ ਸਨੋ। ਪਹਿਲਾਂ ਮੈਂ ਥੋੜੀ ਦੇਰ ਬਾਹਰ ਆਇਆ ਦਾ ਦੇਖਣ, ਜਦ ਘੱਟ ਸੀ, ਹੁਣ ਤੇਜ਼ ਹੋ ਗਈ ਸਨੋ। ਭਿੱਜ ਵੀ ਗਿਆ ਮੈਂ ਤਾਂ ਪੂਰਾ ਸਨੋ। ਬੈਂਚ ਦੇਖੋ, ਚੈੱਕ ਕਰੋ, ਆ ਗਈ ਬੱਸ, ਭਰੇ ਹੋਏ ਆ ਜੀ। ਬੱਸ ਨੇ ਤਾਰ ਦਿਆ ਸ਼ੈਰੀਡਨ ਨੇੜੇ, ਹੁਣ ਜਾਉਂਗੇ ਅੱਗੇ। ਕਲਾਸਾਂ ਲੱਗ ਰਹੀਆਂ ਸਟੂਡੈਂਟ ਕੀ। ਤੇਜ਼ ਹੋ ਗਈ ਸਨੋ ਹਵਾ ਕਰਕੇ। Let's cross. ਬੱਸ ਮਿਲ ਜੇ, ਹੋਰ ਤਾਂ ਕੁਛ ਨਹੀਂ। ਇਸਕੀ ਗੱਲ ਕਰ ਰਹਾ ਥਾ ਭਾਈ ਮੈਂ, ਯੋ ਕਰਾ ਸਨੋ ਰਿਮੂਵਲ ਸਾਰੀ ਸਾਈਡ ਜੇਸੀਬੀ ਵਰਗੀ। ਉਹਦੇ ਉੱਧਰ ਲੱਗੀ ਉਹਦੇ। ਆ ਕਾਲਜ ਕੀ ਸਪੈਸ਼ਲ ਲਾਈਨ ਹੈਗੀ, ਉਹ ਸਾਰਾ ਸਾਫ ਕਰਕੇ ਗਏ ਹੋਏ, ਕਿਉਂਕਿ ਸਟੂਡੈਂਟ ਕੋਈ ਗਿਰ ਨਾ ਜਾਵੇ, ਸੱਟ ਨਾ ਲੱਗ ਜਾਏ।
Next stop, Curtis.
ਬਾਈ ਬੱਸ ਕੇ ਅੱਗੇ ਨਾ ਇੱਕ ਚੋਬਰ, ਪਤਾ ਨਹੀਂ ਆਂਟੀ ਪਤਾ ਨਹੀਂ ਮੁੰਡਾ, ਤੁਰ ਕੇ ਜਾ ਰਿਹਾ। ਪਤਾ ਕਿਉਂ? ਇਹ ਫੁੱਟਪਾਥ ਹੈ ਜਿਹੜੀ, ਇਹ ਪੂਰੀ ਬਰਫ਼ ਨਾਲ ਢਕੀ ਵੀ ਹੈ, ਉਹ ਸੜਕ 'ਤੇ ਤੁਰ ਕੇ ਜਾ ਰਿਹਾ। ਦੇਖ ਲਓ, ਬੱਸ ਸਟਾਪ ਆ ਰਿਹਾ ਹੋਊਗਾ। ਕੋਈ ਮਲੰਗੇ ਆਉਣਾ ਜਿਹੜਾ ਸਾਈਡ ਨਹੀਂ ਹਟ ਰਿਹਾ। ਦੇਖ ਲਓ, ਸੜਕ ਤੇ ਹੀ ਤੁਰ ਕੇ ਜਾ ਰਿਹਾ। ਜਾ ਤਾਂ ਅਸੀਂ ਵੀ ਸਕਦੇ ਹਾਂ, ਪਰ ਇੱਕ ਸਾਈਡ ਹੋ ਜਾਣਾ ਜਦ ਬੱਸ ਬੁੱਸ ਆਈ, ਨਿਕਲ ਜਾਣ ਦੋ, ਉਹਦੇ ਬਾਅਦ ਸਾਈਡ। ਆਹ ਦੇਖੋ ਬਾਈ, ਫੁੱਟਪਾਥ ਹੈ ਪੂਰਾ ਵੀ ਹਲੇ ਤੱਕ ਸਾਫ਼ ਨਹੀਂ ਹੋਈ। ਹੋ ਜਾਂਦੀ ਨਾ ਫਿਰ ਤੁਰਨਾ ਸੁਖਾਲਾ ਹੋ ਜਾਂਦਾ। ਚਾਰ ਚਾਰ ਇੰਚ ਹੀ ਪਈ ਹੈ ਉੱਪਰ। ਭੱਜੀ ਜਾ ਰਹੀ ਬੱਸ ਫੜਨੇ ਵਾਸਤੇ। ਚਲੀ ਗਈ ਬੱਸ ਤਾਂ ਮੈਂ ਵੀ ਫੜ ਸਕਦਾ ਤਾ, ਆ ਹੀ ਨਹੀਂ। ਚਲੋ ਛੱਡੋ ਫਿਰ, ਤੁਰ ਕੇ ਚੱਲਦੇ ਆ। ਤੁਰ ਕੇ ਸਫ਼ਰ ਵਧੀਆ ਹੁੰਦਾ ਤੇ ਹੈ ਵੀ ਸਨੋ brampton ਦੀ ਬਹੁਤ ਜ਼ਿਆਦਾ। ਪੇੜਾਂ ਦੇ ਉੱਤੇ ਨਾ ਟਿਕੀ ਬਰਫ਼। ਆਹ ਦੇਖੋ, ਬੂਟ ਬਾਈ ਮੈਂ ਤਾਂ ਉਹ ਪਾਏ ਹੋਏ ਸੇਫਟੀ ਵਾਲੇ ਸਟੀਲ ਟੋ, ਤਾਂ ਨਹੀਂ ਮੈਨੂੰ ਇੰਨਾ ਹੋ ਰਿਹਾ। ਜਿੱਦਾਂ ਮੈਂ ਦੂਜੇ ਪਾਏ ਹੋਏ ਫੈਂਸੀ ਦੂਜੇ, ਫੇਰ ਤੁਹਾਡਾ ਬਈ ਬੂਟ ਆ ਜਿਹੜੇ ਉਹ ਤਾਂ ਖਰਾਬ ਹੋਣੇ ਹੋਣੇ ਆ, ਵਿੱਚ ਪਾਣੀ ਜਾਣਾ, ਪਾਣੀ ਤੋਂ ਬਾਅਦ ਫਿਰ ਤੁਹਾਨੂੰ ਠੰਡ ਲੱਗ ਜਾਣੀ, ਠੰਡ ਤੋਂ ਬਾਅਦ ਫਿਰ ਤਾਂ ਦਵਾਈਆਂ ਲਾਉਂਦੇ ਫਿਰੋਂਗੇ। ਸੋ ਪਹਿਲਾਂ ਹੀ ਆਪਣਾ ਤਿਆਰੀ ਕਰਕੇ ਨਿਕਲੋ, ਸਨੋ ਬੂਟ ਪਾ ਕੇ ਨਿਕਲੋ। ਤੁਰ ਤਾਂ ਮੈਂ ਵੀ ਰੋਡ 'ਤੇ ਸਕਦਾ ਆਰਾਮ ਨਾਲ, ਪਰ ਮੈਂ ਬੂਟ ਦੂਜੇ ਪਾਏ ਹੋਏ, ਕੋਈ ਚੱਕਰ ਨਹੀਂ ਹੈਗਾ ਮੇਰੇ ਬੂਟਾਂ ਨੂੰ, ਵੱਡੇ ਵੱਡੇ ਬੂਟ ਪਾਏ ਹੋਏ। ਲੈ ਤੁਹਾਨੂੰ ਚੱਕ ਕੇ ਦਿਖਾਵਾਂ। ਆਹ ਆਹ ਦੇਖੋ, ਖੁਰ ਗਈ ਹਲੇ ਤਾਂ। ਇੱਕ ਵਜੇ ਤੱਕ ਦੱਸੀ ਵੀ ਸਨੋ, ਫਿਰ ਦੋ, ਦੋ ਤੋਂ ਬਾਅਦ ਘੱਟ ਹੋ ਜਾਣੀ, ਤਿੰਨ, ਚਾਰ, ਚਾਰ ਵਜੇ ਤੱਕ ਐਨ ਬੰਦ ਹੋ ਜਾਣੀ। ਜਦ ਮੈਂ ਘਰਾਂ ਨੂੰ ਜਾਊਂਗਾ ਜਦ ਸਨੋ ਹੋਣੀ ਹੀ ਨਹੀਂ ਹੈਗੀ, ਪਈ ਹੋਊਗੀ। ਬਸ ਹਵਾ ਨਾ ਚੱਲੇ, ਹਵਾ ਕਰਕੇ ਠੰਡ ਜ਼ਿਆਦਾ ਲੱਗਦੀ ਹੈ, ਉੱਦਾਂ ਦਾ ਕੋਈ ਚੱਕਰ ਨਹੀਂ ਹੈਗਾ। ਆਹ ਬਿਜਲੀ ਵਾਲੇ ਦੇਖੋ, ਭਰੇ ਪਏ। ਇਸ ਮੌਸਮ ਆ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ, ਬਹੁਤ ਜ਼ਿਆਦਾ, ਕਿਉਂਕਿ ਜਿਨ੍ਹਾਂ ਨੇ ਸਨੋ ਟਾਇਰ ਨਹੀਂ ਪਵਾਏ ਹੋਏ ਹੁੰਦੇ, ਉਹਨਾਂ ਕੀ ਗੱਡੀ ਸਲਿੱਪ ਕਰਦੀ ਆ। ਸਲਿੱਪ ਕਰਨੇ ਦੇ ਬਾਅਦ ਫਿਰ ਉਹ ਵੱਜਦੀ ਆ ਅਗਲੀ ਵਾਲੀ 'ਚ, ਬਸ ਫਿਰ ਉਹਨਾਂ ਦਾ ਹੋ ਜਾਂਦਾ। ਲੋ ਬਾਈ, ਇੱਕ ਚੀਜ਼ ਕਰਕੇ ਦੇਖੋ। ਵੈਸੇ ਮੈਂ ਲੇਟ ਹੋ ਗਿਆ ਕੰਮ ਵਾ ਹੋ ਗਿਆ ਮੇਰਾ ਕੰਮ ਤਾਂ ਨੌ ਵਜੇ ਤੋਂ ਸਟਾਰਟ, ਕੋਈ ਚੱਕਰ ਨਹੀਂ ਹੈਗਾ, ਆਪਾਂ ਆਰਾਮ ਨਾਲ ਪਹੁੰਚ ਜਾਣਾ। ਤਿੰਨ ਮਿੰਟ ਕੀ ਹੋਰ ਆ ਮੇਰੀ ਵਾਕ, ਪਹੁੰਚ ਜਾਣਾ। ਇਹ ਦੇਖੋ ਕਿੰਨਾ ਘੈਂਟ ਬਣਿਆ ਪਿਆ ਤੇ ਆ ਬੈਂਚ ਆ ਬੱਸ ਸਟਾਪ ਦੇ ਉੱਤੇ। ਆ ਟਰੈਕਟਰ ਆ ਬਈ ਲੱਗਿਆ ਹੋਇਆ ਰੋਡ ਤੇ, ਕਿਸੇ ਦਾ ਪਰਸਨਲ ਵਗੈਰਾ ਆਉਣਾ, ਉਹ ਕਰਦਾ ਹੋਣਾ ਸਾਫ। ਕੰਪਨੀਆਂ ਨੇ ਰੱਖੇ ਵੇ ਹੁੰਦੇ ਨਾ, ਉਹਦਾ ਕਰੂਗਾ। ਆਹ ਹੈ ਬਈ ਮੇਰੀ ਕੰਪਨੀ। ਜੋ ਟ੍ਰੇਲਰ ਆ ਸਾਰੇ ਜਿਹੜੇ ਇਨਕੇ ਲੈ ਕੇ ਜਾ ਰਹੇ, ਇਹ ਸਾਰੇ ਮੈਂ ਹੀ ਫੁੱਲ ਕਰਾਉਂਦਾ ਅੱਗੇ, ਜਿਹੜਾ ਇਹਨਾਂ 'ਚ ਸਮਾਨ ਜਾਂਦਾ। ਆਹ ਦੇਖ, ਇੱਧਰ ਲੱਗੀ ਵੀ ਸਾਈਡ ਤੇ ਲਾਣ। ਚਾੜਦੇ ਗੱਡੀ ਦੇ ਉੱਤੇ, ਚਾੜਦੇ ਚਾੜਦੇ ਚਾੜਦੇ, ਕਿਉਂ ਲੈਂਦਾ ਨਜ਼ਾਰੇ। ਬਸ ਉਹ ਤੇ ਲਾ ਦੇਣੀ ਢੇਰੀ ਨਾ। ਅੱਜ ਜਿੰਨੀ ਵੀ ਦਿਖ ਰਹੀ ਸਾਰੀ ਨਾ ਸਾਫ਼ ਕਰ ਦੇਣੀ ਗੱਡੀ ਪਾਰਕ ਕਰਨੇ ਨੂੰ। ਚੈੱਕ ਕਰੋ, ਪਿੱਛੇ ਆ ਰਿਹਾ। ਜਿੱਦਾਂ ਦੀ ਸਨੋ ਲੱਗ ਰਹੀ ਨਾ, ਪਈ ਜਾ ਰਹੀ ਹੈ, ਮੈਨੂੰ ਲੱਗਦਾ ਅੱਜ ਕੰਮ ਵੀ ਠੀਕ ਹੈ ਹੋਣਾ ਜਾਂ ਮੀਡੀਅਮ ਹੋਣਾ ਜਾਂ ਹੋਊਗਾ, ਘੱਟ ਹੋਊਗਾ ਬਹੁਤ ਜ਼ਿਆਦਾ, ਮਤਲਬ ਤਿੰਨ ਚਾਰ ਟ੍ਰੇਲਰ ਕਰਨੇ ਪਊਗੇ ਮੈਨੂੰ। ਇੰਨਾ ਹੋਣਾ ਨਹੀਂ ਕੰਮ ਜਿੱਦਾਂ ਉੱਦਾਂ ਹੈ ਵੀ ਹੁੰਦਾ ਨਾ ਅੱਠ ਨੌ ਟ੍ਰੇਲਰ। ਮੈਨੂੰ ਨਹੀਂ ਲੱਗਦਾ, ਅੱਜ ਸਨੋ ਕਰਕੇ ਥੋੜ੍ਹਾ ਘੱਟ ਹੋਊਗਾ।
ਮੈਨੂੰ ਲੱਗਦਾ ਅੱਜ ਪੰਜ ਛੇ ਕਰਨੇ। ਉੱਦਾਂ ਤਾਂ ਅਸੀਂ ਕਰਦੇ ਆ ਦਸ ਦਸ ਟ੍ਰੇਲਰ, ਅੱਜ ਮੈਨੂੰ ਲੱਗਦਾ ਪੰਜ ਕਿ ਛੇ ਕਰੂੰਗਾ। ਆ ਜਿਹੜੇ ਸਵੇਰੇ ਗਏ ਆਏ ਵੇ, ਤੜਕੇ ਗਏ ਆਏ ਵੀ ਚਾਰ ਵਜੇ, ਉਹਨਾਂ ਦੀ ਗੱਡੀਆਂ ਆਏ ਸਾਰੀਆਂ। ਚਲੋ ਐਂਟਰੀ ਕਰਦੇ ਆਂ, ਫਿਰ ਮਿਲਦੇ ਆਂ। ਆਹ ਸ਼ੰਟਿੰਗ ਟਰੱਕ ਖੜੇ ਆਹ, ਸਨੋ ਗਿਰੀ ਵੀ ਉੱਪਰ। ਜਿਹੜਾ ਹੋਊਗਾ ਜਿਹਦਾ ਟਰੱਕ ਹੈ ਉਹ ਸਾਫ਼ ਕਰੂਗਾ। ਮਾਰਨਿੰਗ। ਸਾਫ਼ ਕਰੂਗਾ, ਫਿਰ ਲੈ ਕੇ ਜਾਊਗਾ। ਟ੍ਰੇਲਰ ਆ ਕੇ ਉੱਪਰ ਜੰਮੀ ਪਈ ਹੈ। ਸਟਾਪ। ਆ ਟ੍ਰੇਲਰ ਆਇਆ ਦੇਖੋ ਬਈ, ਸਨੋ ਜੰਮੀ ਪਈ ਉਹ। ਵਾਓ, ਆ ਚੈੱਕ ਕਰੋ ਜੀ ਹੁਣ ਉਸਤਾਦ ਜੀ ਕਰ ਲਗੇ ਕਿੱਡਾ ਸਿੱਧੀਆਂ। ਆਣੀ ਕਾ ਨਹੀਂ? ਗਿਰੀ ਪਈਆਂ ਦੋਨੇ। ਕਰਤੀ ਸਿੱਧੀ, ਕਰਤੀ ਕਰਤੀ। ਆ ਸਾਰਾ ਟ੍ਰੇਲਰ ਗਿਰਿਆ ਵਾ। ਮਿੱਤਰੋ, ਆਹ ਦੇਖੋ, ਸਾਰੀ ਗਿਰੀ ਪਈ ਹੈ ਉੱਪਰ ਤੱਕ ਸਾਰੀਆਂ। ਆਹ ਗੇਰਤੀ। ਉਹ ਨਾਈਸ ਯਾਰ, ਨਾਈਸ। ਹੁਣ ਦੁਬਾਰਾ ਬਣਾਉਂਗੇ ਉਹ, ਪਤਾ ਨਹੀਂ ਹੁਣ ਕਿਆ ਬਣੂਗਾ। ਉੱਪਰ ਚੜ੍ਹ ਕੇ ਬੈਠਿਆ ਮੈਂ। ਹੁਣ ਲੈ ਗਿਆ ਵੀ ਕਲੈਂਪ, ਹੁਣ ਦੇਖਦੇ ਆ ਇਹਦੇ ਨਾਲ ਕਰਦੇ ਆ ਸੈੱਟ। ਆਣ ਦੋ ਜੀ। ਕਲੈਂਪ ਆਏ, ਉਹ ਸੱਕ ਕਰ ਲੈਂਦਾ। ਬ੍ਰੇਕ ਟਾਈਮ ਹੋ ਗਿਆ ਜੀ। ਹਲੇ ਵੀ ਸਨੋ ਪੈ ਰਹੀ ਹੈ ਥੋੜ੍ਹੀ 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 ਆ, ਸੇਮ ਹੀ ਆ। ਆ ਨੂਣ ਗੇਰਦਾ ਜਾ ਰਿਹਾ।
ਪੈ ਰਹੀ ਹਲੇ ਵੀ। ਸਾਢੇ ਪੰਜ ਹੋ ਗਏ ਸ਼ਾਮ ਕੇ ਤੇ ਹੁਣੀ ਮੈਂ ਕੰਮ ਤੋਂ ਨਿਕਲ ਕੇ ਆਇਆ ਤੇ ਮੈਂ ਬਾਹਰ ਆ ਕੇ ਦੇਖਿਆ ਕਿ ਮੌਸਮ ਸਾਫ਼ ਹੋ ਗਿਆ ਐਨ ਪੂਰਾ, ਐਨ ਵਧੀਆ ਵਾਲਾ ਹੋ ਗਿਆ। ਤੇ ਢੇਰ ਦੇਖੋ ਕਿੱਦਾਂ ਲਾਏ ਵੇ ਬਰਫ਼ ਕੇ। ਆਹ ਦੇਖੋ ਕਿੱਡਾ ਬੜਾ ਢੇਰ ਲਾਤਾ ਉਹਨੇ। ਆ ਸਾਰਾ ਉਰੇ ਇਹਨਾਂ ਨੇ ਨੂਣ ਜਿਹਾ ਗਿਰਿਆ ਹੋਇਆ, ਉਸ ਕਰਕੇ ਪਿਘਲ ਜਾਂਦੀ ਹੈ। ਤੇ ਹਵਾ ਬਹੁਤ ਤੇਜ਼ ਚੱਲ ਗਈ ਹੁਣ, ਉਸ ਕਰਕੇ ਮੂੰਹ ਤੇ ਵੱਜ ਰਹੀ ਆ ਠੰਡ, ਠੰਡ ਲੱਗਣ ਲੱਗ ਗਈ। ਤੇ ਆ ਦੇਖੋ ਜਿੰਨੀ ਹਵਾ ਚੱਲ ਰਹੀ ਹੁਣ ਬਰਫ਼ ਗਿਰੂਗੀ। ਹਾਂ, ਮੈਂ ਇੱਧਰ ਟੱਪ ਕੇ ਜਾਣਾ। ਸਾਈਡ ਵੇਸ ਤੇ ਇਹਨਾਂ ਨੇ ਮੈਨੂੰ ਸਾਈਡਾਂ ਤੇ ਸਾਫ਼ ਨਹੀਂ ਕਰੀ ਇਹਨਾਂ ਨੇ। ਉਹ ਸ਼ੁਕਰ ਆ ਕਰਤੀ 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 ਓਏ ਕਰਤੀ ਉਹ ਕਰਤੀ ਕਰਤੀ। ਉੱਥੇ ਜਾਣਾ ਮੈਂ ਹਲੇ ਤੁਰ ਕੇ। ਤੇ ਹਵਾ ਬਹੁਤ ਤੇਜ਼ ਚੱਲਣ ਲੱਗ ਗਈ, ਬਰਫ਼ ਬਹੁਤ ਜ਼ਿਆਦਾ ਪਈ ਆ ਬਾਈ, ਤਿੰਨ ਵਜੇ ਤੱਕ ਪਈ ਆ ਕੰਟੀਨਿਊ। ਤੇ ਸਫਾਈ ਹੋ ਗਈ, ਰੋਡ ਵੀ ਐਨ ਸਾਰੇ ਸਾਫ਼ ਪਏ। ਉਹ ਚੈੱਕ ਕਰੋ ਤੁਸੀਂ ਕਿੰਨਾ ਘੈਂਟ ਲੱਗ ਰਿਹਾ। ਆ ਪਲਾਜ਼ਾ ਵੀ ਘੈਂਟ ਲੱਗ ਰਿਹਾ। ਤੇ ਹੁਣ ਮੈਂ ਚੱਲਿਆ ਘਰਾਂ ਨੂੰ। ਆਹ ਦੇਖੋ ਜੀ, ਆਹ ਦੇਖੋ ਕਿੰਨਾ ਘੈਂਟ ਲੱਗ ਰਿਹਾ। ਸਨੋ ਗਿਰੀ ਵੀ ਨਾ, ਕਿੰਨਾ ਸੋਹਣਾ ਲੱਗ ਰਿਹਾ। ਜਿਹੜੀ ਉੱਪਰ ਹਲੇ ਵੀ ਉਹ ਸ਼ੈਡੋ ਜੀ ਆ ਰਹੀ ਨਾ, ਬੱਦਲਾਂ ਆ ਗਈ, ਧੁੱਪ ਗਈ, ਕਿੰਨਾ ਸੋਹਣਾ ਬਣਾ ਰਹੀ ਆ ਇਹਨੂੰ। ਤੇ ਬਾਈ ਬੱਸਾਂ ਸਾਰੀਆਂ ਭਿੱਜੀ ਪਈਆਂ, ਗਿੱਲੀ ਹੋਈ ਪਈਆਂ ਐਨ। ਆਹ ਇਕੱਲੇ ਨਹੀਂ, ਜਿੰਨੀ ਵੀ ਹੁੰਦੀਆਂ ਸਾਰੀਆਂ ਭਿੱਜੀ ਪਈਆਂ ਹੁੰਦੀਆਂ।
Next stop, South of South.
ਜਿੰਨੀ ਵੀ ਬਰਫ਼ ਪਈ, ਮੈਨੂੰ ਨਹੀਂ ਲੱਗਦਾ ਇਹ ਖੁਰੂਗੀ, ਮੀਂਹ ਪਊਗਾ, ਕੁਛ ਹੋਊਗਾ, ਕਿਉਂਕਿ ਦੱਸਿਆ ਵਾ ਨਹੀਂ ਹੈਗਾ, ਵੈਦਰ ਰਿਪੋਰਟ ਨੇ ਦੱਸਿਆ ਵਾ ਨਹੀਂ ਹੈਗਾ ਕਿ ਮੀਂਹ ਪਊਗਾ। ਸਨੋ ਦੱਸੀ ਵੀ ਹੈ, ਹੋਰ ਪਊਗੀ ਸਗੋਂ ਹਲੇ ਤਾਂ। ਅਗਰ ਇਹ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਲਓ puadh vlogger ਨੂੰ, ਤੇ ਹੋਰ ਵਧੀਆ ਵਧੀਆ ਕੰਟੈਂਟ ਇੱਦਾਂ ਹੀ ਗੇਰਦਾ ਰਹੂੰਗਾ। ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਚੰਗਾ।